ਹਾਂਜੀ ਯੂਟਿਊਬ ਵਾਲਿਓ, ਕੀ ਹਾਲ ਨੇ ਤੁਹਾਡੇ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਣਗੇ। ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ। ਤੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਇੱਕ ਵਧੀਆ ਜਿਹੀ ਸਵੇਰ ਦੇ ਨਾਲ, ਤੇ ਸੂਰਜ ਅੱਖਾਂ 'ਚ ਪੈ ਰਿਹਾ ਹੈ। ਮੈਂ ਅੱਜ ਲੇਟ ਉੱਠਿਆ ਥੋੜ੍ਹਾ ਜਿਹਾ, ਤਬੀਅਤ ਨਹੀਂ ਸਹੀ ਹੈਗੀ ਸੀ ਤਾਂ ਕਰਕੇ। ਤੇ ਮੱਝਾਂ ਨੂੰ ਪੱਠੇ ਪੁੱਠੇ ਆਪਾਂ ਲਏ ਨੇ ਪਾ, ਮੱਝ ਚੋਣ ਵਾਲੀ ਰਹਿੰਦੀ ਏ, ਬਾਕੀ ਕੰਮ ਓਕੇ ਹੋਇਆ ਪਿਆ। ਤੇ ਆਹ ਵੇਖੋ ਫੁੱਲ ਖਿੜਿਆ ਆਪਣਾ ਗੁਲਾਬ ਦਾ, ਬਹੁਤ ਸੋਹਣਾ ਬੂਟਾ, ਬਹੁਤ ਫੁੱਲਾਂ ਨਾਲ ਭਰਿਆ ਖੜਾ ਹੈ। ਸਵੇਰੇ ਸਵੇਰੇ ਪੰਛੀਆਂ ਦੀ ਬਹੁਤ ਜ਼ਿਆਦਾ ਆਵਾਜ਼ ਸੁਣਨ ਨੂੰ ਮਿਲਦੀ ਹੈ ਪਿੰਡਾਂ 'ਚ। ਆਹ ਵੇਖੋ ਟਟੀਰੀ, ਬਹੁਤ ਜ਼ਿਆਦਾ ਸ਼ੋਰ ਕਰਦੇ ਨੇ ਪੰਛੀ ਸਵੇਰੇ ਸਵੇਰੇ। ਸਾਰਿਆਂ ਪਾਸੋਂ ਪੰਛੀਆਂ ਦੀ ਆਵਾਜ਼ ਆ ਰਹੀ ਹੋਣੀ ਤੁਹਾਨੂੰ, ਸੁਣਨ ਨੂੰ ਮਿਲ ਰਿਹਾ ਹੋਣਾ। ਸ਼ਹਿਰਾਂ 'ਚ ਇਹ ਚੀਜ਼ਾਂ ਨਹੀਂ ਮਿਲਦੀਆਂ। ਹਰੇਕ ਪਾਸੇ ਪੰਛੀ ਆਦਾ ਚਹਿਚਹਾ ਰਹੇ ਨੇ। ਆਹ ਵੇਖੋ, ਇਹ ਪਈ ਆਪਣੀ ਦੇਸੀ ਖਾਦ। ਹੁਣ ਜਦੋਂ ਸਬਜ਼ੀ ਬੀਜਾਂਗੇ ਆਪਾਂ, ਅਗਾਂਹ ਵੱਲਾਂ ਲਾਵਾਂਗੇ ਨਾ, ਇਹਨੂੰ ਖੇਤ 'ਚ ਪਾ ਕੇ ਫਿਰ ਬੀਜਾਂਗੇ। ਟਰਾਲੀ ਹੋਵੇਗੀ ਇੱਕ, ਕਈ ਇਹਨੂੰ ਆਲ ਸੱਦਦੇ ਨੇ, ਕਈ ਇਹਨੂੰ ਰੂੜੀ ਬੋਲਦੇ ਨੇ, ਕਈ ਰੇਹ, ਦੇਸੀ ਰੇਹ। ਅੱਜ ਕੱਲ੍ਹ ਬਹਾਰ ਦੀ ਰੁੱਤ ਆ ਜਾਂਦੀ ਹੈ ਤੇ ਤਕਰੀਬਨ ਸਾਰੇ ਫੁੱਲ ਖਿੜ ਜਾਂਦੇ ਨੇ। ਤੁਸੀਂ ਦੇਖਿਆ ਹੋਣਾ ਪਾਰਕਾਂ 'ਚ ਵੀ ਅੱਜ ਕੱਲ੍ਹ ਹੀ ਫੁੱਲ ਖਿੜਦੇ ਨੇ। ਆਹ ਵੇਖੋ, ਪਿੰਡਾਂ ਦੇ ਦੇਸੀ ਪਾਰਕਾਂ 'ਚ ਫੁੱਲ ਖਿੜੇ ਹੋਏ ਨੇ। ਕਿੰਨਾ ਸੋਹਣਾ ਫੁੱਲ ਏ। ਇਹ ਹੈਗਾ ਧਤੂਰਾ, ਧਤੂਰੇ ਦਾ ਬੂਟਾ, ਧਤੂਰੇ ਦਾ। ਇਹ ਵੀ ਫਲ ਚੱਕੀ ਜਾਂਦਾ ਹੁਣ। ਹਰੇਕ ਚੀਜ਼ ਹੁਣ ਖਿੜ ਜਾਏਗੀ, ਹਰੇਕ ਤਰ੍ਹਾਂ ਦੇ ਫੁੱਲ, ਪੌਦੇ ਪੂਰੀ ਤਰ੍ਹਾਂ ਆਵਦੇ ਜੋਬਨ ਤੇ ਆ ਜਾਣਗੇ, ਖਿੜ ਜਾਣਗੇ। ਤੇ ਕਣਕਾਂ ਦੀ ਕੰਡੀਸ਼ਨ ਵੀ ਚੈੱਕ ਕਰੋ। ਕਣਕ ਤਕਰੀਬਨ ਆਹ ਮਹੀਨੇ ਦੇ ਵਿੱਚ ਵਿੱਚ ਹੀ ਪੱਕ ਜਾਵੇਗੀ। ਤੇ ਸਰ੍ਹੋਂ ਸੁਰ੍ਹੋਂ ਸਾਰਾ ਕੁਛ ਇਸ ਮਹੀਨੇ 'ਚ ਪੱਕ ਜਾਏਗਾ। ਤੇ ਅਗਾਂਹ ਹੁਣ ਜ਼ਿਮੀਂਦਾਰਾਂ ਦਾ ਜਿਹੜਾ ਬਹੁਤ ਬਿਜ਼ੀ ਰਹਿਣ ਵਾਲਾ ਮਹੀਨਾ ਵਿਸਾਖ, ਉਹ ਆ ਜਾਏਗਾ। ਇਹਦੇ 'ਚ ਹਰੇਕ ਜ਼ਿਮੀਂਦਾਰ ਬਹੁਤ ਬਿਜ਼ੀ ਰਹਿੰਦਾ।
ਹਰੇਕ ਜ਼ਿਮੀਂਦਾਰ ਦੇ ਬਿਜੀ ਰਹਿਣ ਦਾ ਸਮਾਂ ਹੁਣ ਆ ਗਿਆ। ਤੇ ਜਦੋਂ ਹੁਣ ਵਿਸਾਖ ਚੜ੍ਹਨ ਦੀ ਦੇਰ ਹੈ, ਬਸ ਕੋਈ ਸਰ੍ਹੋਂ ਵੱਢਣ ਲੱਗ ਜਾਏਗਾ, ਕੋਈ ਕਣਕ ਵੱਢਣ ਲੱਗ ਜਾਏਗਾ, ਕੋਈ ਤੂੜੀ ਬਣਾਉਣ ਲੱਗ ਜਾਏਗਾ। ਬਸ ਜ਼ਿਮੀਂਦਾਰ ਜਿਹੜੇ ਨੇ ਉਹ ਸਾਰੇ ਬਿਜੀ ਹੋ ਜਾਣਗੇ। ਤੇ ਵੈਸੇ ਤਾਂ ਤਕਰੀਬਨ ਸਾਰੇ ਨਾਲ ਜੋ ਕਾਮੇ ਨੇ ਜਾਂ ਮਜ਼ਦੂਰ ਨੇ, ਉਹ ਵੀ ਬਿਜੀ ਹੋ ਜਾਂਦੇ ਨੇ। ਸਾਰਿਆਂ ਨੂੰ ਕੰਮ ਮਿਲ ਜਾਂਦਾ ਇਸ ਮਹੀਨੇ 'ਚ। ਉਸ ਤੋਂ ਬਾਅਦ ਪਨੀਰੀਆਂ ਬੀਜਣ ਲੱਗ ਜਾਣਗੀਆਂ, ਝੋਨਿਆਂ ਦੀ ਤਿਆਰੀ ਹੋ ਜਾਏਗੀ। ਮੈਂ ਤਾਂ ਪਿਛਲੀ ਡਰਿੱਲ ਕਹਿਣੀ ਸੀ ਝੋਨੇ ਦੀ, ਇਸ ਵਾਰੀ ਵੀ ਡਰਿੱਲ ਹੀ ਕਹਿਣਾਗਾ। ਉਹ ਵੀ ਪ੍ਰੋਸੈਸ ਤੁਹਾਨੂੰ ਵਿਖਾਵਾਂਗੇ ਅੱਗੇ। ਤੇ ਹੁਣ ਆਪਣੀ ਤਿਆਰੀ ਹੋ ਗਈ ਹੈ ਸ਼ਹਿਰ ਵੱਲ ਨੂੰ। ਮੈਂ ਦਵਾਈ ਲੈਣ ਜਾ ਰਿਹਾ ਆਪਦੀ, ਸਿਹਤ ਠੀਕ ਨਹੀਂ ਗਈ ਸੀ ਤੇ ਖੂਨ 'ਚ ਚਰਬੀ ਜਿਹੜੀ ਹੁੰਦੀ ਹੈ ਨਾ, ਟਰਾਈਗਲਿਸਰਾਈਡ ਜਿਹਨੂੰ ਕਹਿੰਦੇ ਨੇ, ਉਹ ਵੱਧ ਗਿਆ ਸੀ ਤੇ ਉਹਦੀ ਦਵਾਈ ਲੈਣ ਚੱਲਿਆ। ਤੇ ਰਸਤੇ ਦਾ ਥੋੜ੍ਹਾ ਥੋੜ੍ਹਾ ਤੁਹਾਨੂੰ ਵਿਊ ਦਿਖਾਵਾਂਗਾ ਤੇ ਉਸ ਤੋਂ ਬਾਅਦ ਆ ਕੇ ਘਰੇ ਤੇ ਫਿਰ ਬਾਕੀ ਦਾ ਵਲੋਗ ਆ ਕੇ ਕੰਟੀਨਿਊ ਕਰਾਂਗੇ।
ਹਾਂਜੀ, ਆਪਾਂ ਚੱਲ ਪਏ ਹਾਂ ਸਫ਼ਰ ਤੇ ਆਪਦੇ। ਅੱਜ ਕੱਲ੍ਹ ਮੌਸਮ ਜਿਹੜਾ ਨਾ ਬਹੁਤ ਵਧੀਆ ਹੋ ਜਾਂਦਾ। ਆਹ ਦੇਖੋ ਜਰਾ,
ਬਹੁਤ ਟ੍ਰੈਫਿਕ ਹੁੰਦਾ ਇਸ ਰੋਡ ਤੇ। ਇਸ ਵਾਸਤੇ ਥੋੜੀ ਜਿਹੀ ਕਲਿੱਪ ਆ ਗਈ ਇਸ ਰੋਡ ਦੀ, ਜਾਂ ਵੀਡੀਓ ਨਹੀਂ ਬਣਾਉਣੇ ਆਵੇ, ਵੀਡੀਓ ਬਣਾਉਂਦੇ ਬਣਾਉਂਦੇ ਡਿੱਗ ਡੁੱਗ ਪਈ ਹੈ। ਅੱਗੇ ਆ ਗਿਆ ਗੋਲੂ ਦਾ ਮੋੜ ਤੇ ਹੁਣ ਵੀਡੀਓ ਇੱਥੇ ਬੰਦ ਕਰ ਦਿੰਦੇ ਆਪਾਂ।
ਅੱਗੇ ਨਾ ਇੱਕ ਹੈਗੇ ਨੇ ਜ਼ਿਮੀਂਦਾਰ ਮੁਸਲਮਾਨ ਭਰਾ ਨੇ ਆਪਣੇ, ਉਹਨਾਂ ਨੇ ਸਬਜ਼ੀ ਬੀਜੀ ਹੋਈ ਏ, ਉਹ ਤੁਹਾਨੂੰ ਦਿਖਾਉਂਦਾ। ਇਹ ਲਾਲਚੀਆਂ ਵਾਲਾ ਏਰੀਆ, ਇੱਥੇ ਉਹਨਾਂ ਸਬਜ਼ੀ ਬੀਜੀ ਹੋਈ ਏ, ਪਰਦੇਸੀ ਬੰਦੇ ਨੇ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਉਹਨਾਂ, ਉਹ ਤੁਹਾਨੂੰ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ।
ਇੱਟਾਂ ਦਾ ਵੇਖੋ ਕਿੰਨਾ ਟ੍ਰੈਫਿਕ ਬਹੁਤ ਹੈ ਸੜਕ ਤੇ।
ਆਹ ਵੇਖੋ ਜੀ, ਬਾਹਰੋਂ ਪਰਦੇਸਾਂ 'ਚੋਂ ਆ ਕੇ ਇਹਨਾਂ ਖੇਤੀ ਕੀਤੀ ਹੋਈ ਹੈ ਸਬਜ਼ੀਆਂ ਦੀ। ਬਹੁਤ ਜ਼ਿਆਦਾ ਥਾਂ ਜਿਹੜਾ ਇਹਨਾਂ ਸਬਜ਼ੀਆਂ ਦੀ ਖੇਤੀ ਕੀਤੀ ਹੋਈ ਹੈ, ਬਹਾਰਾਂ ਹੀ ਬਣਾਈ ਬੈਠੇ ਨੇ। ਆਪਣੇ ਹੱਲੇ ਆਪਾਂ ਸਬਜ਼ੀਆਂ ਲਗਾਉਣ ਵਾਸਤੇ ਤਿਆਰ ਹੁੰਦੇ ਫਿਰਨੇ ਆ ਤੇ ਇਹਨਾਂ ਪੈਦਾ ਕਰਕੇ ਵੇਚਣ ਵੀ ਲੱਗ ਗਏ ਨੇ। ਵੇਖੋ ਕਿੰਨੀਆਂ ਸੋਹਣੀਆਂ ਸਬਜ਼ੀਆਂ ਨੇ। ਆਹ ਸਾਰਾ ਏਰੀਆ ਇੱਧਰ ਵੇਖੋ, ਤੜਾਈ ਚੱਲ ਰਹੀ ਏ। ਇਹ ਬੀਬੀਆਂ ਭੈਣਾਂ ਜਿਹੜੀਆਂ ਤੜਾਈ ਕਰ ਰਹੀਆਂ ਨੇ ਸਾਹਮਣੇ ਸਾਰੀ।
ਜਿੰਨੇ ਪੈਸਾ ਕਮਾਣਾ ਹੈ, ਉਹ ਕਮਾ ਹੀ ਲੈਂਦਾ। ਇਹਨਾਂ ਹੁਣ 80-80 ਹਜ਼ਾਰ ਨੂੰ ਠੇਕੇ ਤੇ ਲੈ ਕੇ ਤੇ ਇਹ ਸਬਜ਼ੀ ਦੀ ਬਿਜਾਈ ਕਰ ਰਹੇ ਨੇ। ਤੇ ਇਹ ਵੀ ਕੁਛ ਬਚਾਣਗੇ, ਆਪਾਂ ਕਹਿੰਦੇ ਬਚਦਾ ਕੁਛ ਨਹੀਂ। ਸਬਜ਼ੀ ਵੀ ਫਸਟ ਕਲਾਸ ਖੜੀ ਹੈ ਬਿਲਕੁਲ। ਸੜਕ ਦੇ ਆਸੇ-ਪਾਸੇ ਰੁੱਖ ਬਹੁਤ ਵਧੀਆ ਲੱਗੇ ਹੋਏ ਨੇ ਤੇ ਗਰਮੀ 'ਚ ਇੱਥੇ ਸਫ਼ਰ ਕਰਨ ਦਾ ਨਾ ਬੜਾ ਆਨੰਦ ਆਉਂਦਾ ਹੈ। ਵੈਸੇ ਹੀ ਬਹੁਤ ਸੋਹਣੀ ਲੱਗਦੀ ਹੈ। ਦਵਾਈ ਆਪਾਂ ਲੈ ਲਈ ਏ, ਸ਼ਹਿਰ 'ਚ ਭੀੜਾ ਬੜਾ ਸੀ, ਇਸ ਕਰਕੇ ਵੀਡੀਓ ਨਹੀਂ ਬਣਾਈ। ਤੇ ਹੁਣ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਬਾਕੀ ਦੀ ਕਾਰਵਾਈ ਸਾਰੀ। ਤੇ ਹੁਣ ਰਿਸ਼ਤੇਦਾਰਾਂ ਦੇ ਚੱਲੇ ਆਂ ਤੇ ਉਦੋਂ ਬਾਅਦ ਘਰੇ ਜਾ ਕੇ ਤੁਹਾਨੂੰ ਬਾਕੀ ਦੀ ਵੀਡੀਓ ਵਿੱਚ ਦੱਸਾਂਗਾ ਡਿਟੇਲ ਸਾਰੀ। BSF ਦਾ ਹੈਲੀਕਾਪਟਰ ਜਾ ਰਿਹਾ ਜੀ।
ਆਪਾਂ ਘਰੇ ਪਹੁੰਚ ਗਏ ਸੀ, ਦਵਾਈ ਦਵੂਈ ਲੈ ਕੇ ਆ ਗਏ ਸੀ ਤੇ ਇੱਥੇ ਆਉਂਦਿਆਂ ਡਿਊਟੀਆਂ ਲੱਗ ਗਈਆਂ ਨੇ ਜੀ। ਕਮਰਿਆਂ ਦੀ ਸਫਾਈ ਹੋ ਰਹੀ ਹੈ ਤੇ ਆਉਂਦੇ ਹੀ ਡਿਊਟੀ ਲੱਗ ਗਈ ਸਫਾਈ ਕਰਨ ਤੇ। ਹੁਣ ਸੈਟਿੰਗ ਕੀਤੀ ਕਮਰੇ ਦੀ ਸਾਰੀ, ਮੰਜੇ ਮੁੰਜੇ ਦੁਬਾਰਾ ਚੱਕ ਕੇ ਤੇ ਬੈੱਡ ਨੂੰ ਹੁਣ ਇੱਧਰ ਨਾਲ ਲਾਇਆ ਕੰਧ ਦੇ। ਅਲਮਾਰੀ ਵੀ ਸੈੱਟ ਕੀਤੀ। ਏਸੀ ਚਲਾ ਕੇ ਵੇਖਿਆ ਸੀ ਹੁਣੇ, ਮੈਂ ਕਿਹਾ ਚਲਾ ਕੇ ਤੇ ਵੇਖੀਏ ਵੀ ਚੱਲਦਾ ਹੈ ਕਿ ਨਹੀਂ। ਬਾਕੀ ਇਹਦੀ ਸਰਵਿਸ ਕਰਾਉਣ ਵਾਲੀ ਹੈ। ਤੇ ਇਹ ਸਾਡੇ ਬੱਚੇ ਵੀ ਸਫਾਈਆਂ ਕਰਾਉਣ ਨਾਲ ਲੱਗੇ ਖੜੇ ਨੇ। ਕਾਫੀ ਦੇਰ ਹੋ ਗਈ ਸੀ, ਕਮਰੇ ਦੀ ਸਫਾਈ ਚੰਗੀ ਤਰ੍ਹਾਂ ਨਹੀਂ ਕੀਤੀ ਸੀ, ਸਮਾਨ ਦੇ ਖਿਲਾਰੇ ਪਏ ਪਏ ਸੀ। ਆਹ ਵੇਖੋ ਬਾਹਰ ਕਿਵੇਂ ਸਾਰਾ ਸਮਾਨ ਕੱਢਿਆ ਪਿਆ, ਖਿਲਾਰੇ ਪਏ ਪਏ ਨੇ ਬਿਸਤਰੇ ਬੁਸਤਰੇ ਸਾਰੇ। ਧੁੱਪ ਲੱਗ ਰਹੀ ਹੈ ਅੱਜ ਸਾਰੇ ਸਮਾਨ ਨੂੰ, ਬਿਸਤਰਿਆਂ ਨੂੰ। ਇੱਕ ਵਾਰ ਜ਼ਰੂਰੀ ਲਵਾਉਣੀ ਚਾਹੀਦੀ ਧੁੱਪ। ਬੱਚਿਓ, ਕਿਵੇਂ ਮੌਜਾਂ ਲੈ ਰਹੇ ਜੇ? ਸ਼ੈਂਪੀ ਕੀ ਕਰ ਰਿਹਾ ਹੈ? ਸ਼ੈਂਪੀ, ਗੱਲ ਤਾਂ ਸੁਣ ਲੈ, ਕਿੱਧਰ ਭੱਜੇਗਾ? ਮੌਜਾਂ ਲੱਗੇ ਖੜੇ ਨੇ ਸ਼ੈਂਪੀ ਨੂੰ, ਹਨਾ? ਇਹ ਆਈ ਲਈ ਇਧਰਲੇ ਅੰਦਰ ਦੀ ਕਦੋਂ ਸਫਾਈ ਕਰਨੀ? ਕੱਲ੍ਹ ਨੂੰ। ਧੁੱਪ ਬੜੀ ਪੈਣ ਲੱਗ ਗਈ ਯਾਰ। ਮੈਨੂੰ ਲੱਗਦਾ ਹੈ 10-15 ਦਿਨਾਂ ਤੱਕ ਕਣਕਾਂ ਪਕਾ ਦੇਗੀ ਧੁੱਪ। ਟਾਈਮ ਹੋ ਗਿਆ ਡੰਗਰਾਂ ਦੇ ਪੱਠਿਆਂ ਦਾ ਤੇ ਪੱਠੇ ਵੱਢ ਕੇ ਲਿਆਂਦੇ ਨੇ ਤੇ ਹੁਣ ਕੁਤਰਨ ਲੱਗੇ ਆਂ।
ਨੇੜੇ ਲੈ ਆਇਆ, ਪੱਠੇ ਪਾਈਏ।
ਲਓ ਜੀ, ਪੱਠੇ ਗਏ ਪੈ ਤੇ ਹੁਣ ਇਸ ਤੋਂ ਬਾਅਦ ਆਪਾਂ ਵਿਹਲੇ ਹਾਂ ਨਹਾ ਨੂੰ ਕੇ, ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਦੱਸਾਂਗੇ ਤੁਹਾਨੂੰ।
ਲਓ ਜੀ, ਆਪਾਂ ਨਹਾ ਧੋ ਕੇ ਹੋ ਗਏ ਹਾਂ ਰੈਡੀ ਤੇ ਹੁਣ ਇਹ ਸ਼ਾਮ ਦੀ ਸਬਜ਼ੀ ਜਿਹਦੇ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਸਰਦਾ, ਉਹ ਹੁਣ ਲੈਣ ਚੱਲਿਆ ਮੈਂ ਪਿੰਡ, ਆਪਣਾ ਜਿਹੜਾ ਸ਼ਹਿਰ ਹੈ ਲਾਗੇ, ਉੱਥੇ ਲੈਣ ਜਾਵਾਂਗਾ। ਤੇ ਉਸ ਤੋਂ ਬਾਅਦ ਫਿਰ ਘਰ ਦੇ ਮਾੜੇ ਮੋਟੇ ਹੋਰ ਕੰਮ ਕਰਾਂਗੇ ਤੇ ਇਸ ਤਰ੍ਹਾਂ ਹੀ ਸਾਰਾ ਦਿਨ ਲੰਘ ਜਾਂਦਾ।
ਵੇਖੋ ਵੱਲ ਕਿੰਨੀ ਸੋਹਣੀ ਹੋਈ ਆਪਣੀ। ਇਹ ਨਾ ਟੁੱਟੀ ਹੋਈ ਬਾਲਟੀ ਚ ਲਾਈ ਸੀ, ਬਾਲਟੀ ਦਾ ਗਮਲਾ ਬਣਾ ਤੇ ਟੁੱਟੀ ਹੋਈ ਦਾ। ਇਹ ਜਿਹੜਾ ਹੁੰਦਾ ਨਾ ਜੁਗਣੀ ਪੇਠਾ, ਮਾੜੂ ਜਿਹਨੂੰ ਕਹਿੰਦੇ ਨੇ, ਉਹਦੀ ਵੱਲ ਫਲ ਵੀ ਚੱਕੀ ਆਉਂਦੀ ਹੈ।
ਚਲੋ ਜੀ, ਚਲਦੇ ਹਾਂ ਸਬਜ਼ੀ ਲੈਣ। ਹੈਂ, ਕੀ ਲਈ ਆਵਾਂ? ਗਮ।
ਚੱਲ ਲਈ ਆਵਾਂਗਾ, ਹੋਰ ਦੱਸ। ਬਾਬਾ, ਕੱਦੂ ਕਿਵੇਂ ਲਾਏ?
ਕੱਦੂ ਪਾ ਜਿੰਨੇ ਪਰ
ਉਹ ਪੱਤੂ ਤੋਲ ਤਾਂ ਹੈ।
ਤੋਲ ਲੈ, ਤੋਲ ਲੈ।
ਕੀ ਰੇਟ ਲਾਇਆ ਕੱਦੂ?
ਆਲੇ 40 ਗਿਣਨਾ ਤੂੰ ਜ਼ਿਆਦਾ ਨਾ।
40 ਨੂੰ ਗਿਣ ਲੈ ਤੇ।
600 ਗ੍ਰਾਮ ਹੈਗੀ।
ਰੇਟ ਕੀ ਲਾਇਆ ਜੀ?
60 ਰੁਪਏ ਹੈਗਾ ਤੂੰ।
ਬੜਾ ਮਹਿੰਗਾ ਯਾਰ ਕੱਦੂ।
ਉਹ 50 ਰੁਪਏ ਉੱਤੇ ਆੜਤ ਵਿਕੇ ਨੇ, ਮੈਂ ਤਾਂ ਸਵੇਰੇ 80 ਵੇਚਣ ਹੁਣ ਤੋਲਣਾ ਹੋਤਾ ਬਸ।
ਉਹ ਤੋਲ ਤਾਂ ਹੈ ਬਾਬਾ।
ਹੁਣ ਕਿੰਨੇ ਦਿਆਂ ਤੈਨੂੰ?
ਆ ਉਰਲਾ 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 ਉਰਲਾ, ਹਾਂ ਆ ਉਰਲਾ ਉਰਲਾ, ਸਾਰੇ ਸਿਰੇ ਕਿੰਨੇ?
ਕਿੰਨੇ ਦਿਆਂ ਬਾਬਾ?
ਆਹੋ।
ਕੱਚਾ ਨਿਕਲਣਾ ਫਿਰ ਕਹਿਣਾ।
ਕੱਚਾ ਕੋਈ ਨਹੀਂ, ਮੈਂ 4 ਦਿਨ ਰੱਖਣਾ ਹੈ।
40 4 ਰੱਖਣੇ ਵਜੇ ਖਾਣਾ ਹੈ ਇੱਕ ਮਿੰਟ ਹੈ।
ਉਹ ਕਹਿੰਦਾ 2-3 ਮਿੰਟਾਂ 2-3 ਮਿੰਟਾਂ ਆਣਾ।
ਉਹ ਆ 50 ਵਾਪਸ ਕਰ ਮੈਨੂੰ।
ਨਹੀਂ, ਉਹਨਾਂ ਕੋ ਪਾਣੀ ਭਰਨਾ, ਹੋਰ ਕੋਈ ਗੱਲ ਨਹੀਂ।
ਉਰ ਲਿਆ।
ਆ ਹੋ ਗਿਆ ਗਾਜਰਾਂ ਆਪਣੀਆਂ।
ਹੈਲੋ।
ਕੱਦੂ ਤਾਂ ਫੜਾ ਦੇ।
ਉਹ ਗੱਲ ਸੁਣ, ਇੱਥੇ ਟੂਟੀ ਚਲਦੀ ਪਾਣੀ ਦੇ ਪਾਲਾ ਵਾੜ ਕੋਲ ਵੇਲਾ ਪਿਆ ਹੈ, ਕਿੰਨੇ ਦਾ ਜਾਈ ਆਈ ਭੱਜ ਗਈ। ਛੇਤੀ ਆ, ਛੇਤੀ ਆ।
ਦੇਸੀ ਕੱਦੂ। ਹੈਲੋ, ਹਵਾ ਲਾਈ। 40 ਰੁਪਈਆਂ ਦਾ ਹੈ ਕੱਦੂ ਇੱਕ। ਅਗੇਤਰੀ ਸਬਜ਼ੀ ਦਾ ਇੰਨਾ ਫਾਇਦਾ ਹੈ।
ਅਗੇਤਰੀਆਂ
40 ਰੁਪਏ ਦਾ ਕੱਦੂ ਹੈਂ।
ਅਗੇਤਰੀਆਂ ਲਾਈਆਂ 40 ਰੁਪਈਆ।
ਫਿਰ
ਕੀ ਕਿਲੋ?
ਨਹੀਂ ਕਿ ਅੱਧਾ ਕਿਲੋ ਏ। ਦਿਨ ਢਲ ਚੁੱਕਿਆ ਹੈ। ਤੇ ਸ਼ਾਮ ਦਾ ਵਿਊ ਚੈੱਕ ਕਰੋ। ਦਿਨ ਢਲਣ ਦੇ ਨਾਲ ਨਾਲ ਆਪਣੇ ਵਲੌਗ ਦੀ ਵੀ ਸਮਾਪਤੀ ਹੁੰਦੀ ਏ। ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਮੇਰੇ ਚੈਨਲ ਤੇ ਯਾਰ ਵਿਊ ਬਹੁਤ ਘੱਟ ਆਉਂਦੇ ਨੇ, ਇਸ ਵਾਸਤੇ ਜਿਹੜਾ ਵੀਰ ਵੀ ਕੋਈ ਵੇਂਹਦਾ ਮੇਰਾ ਚੈਨਲ, ਅੱਗੇ ਸ਼ੇਅਰ ਜ਼ਰੂਰ ਕੀਤਾ ਕਰੋ। ਤੇ ਬਸ ਤੁਹਾਡੇ ਹੌਸਲੇ ਨਾਲ ਹੀ ਜਦੋਂ ਥੋੜ੍ਹਾ ਜਿਹਾ ਵਿਊ ਵੇਖੀਦਾ, ਅਜੇ ਤਾਂ ਆਪਣੀ ਗੇਮ ਸਾਰੀ 40-50 ਵਿਊ 'ਤੇ ਅੜੀ ਖੜੀ ਏ। ਇੰਨੀ ਕੁ ਆਪਣੀ ਵਿਊ ਹੁੰਦੇ ਨੇ 40-50, ਵੱਧ ਤੋਂ 100 ਹੋ ਜਾਂਦਾ, ਕੋਈ ਇੱਕ ਅੱਧੀ ਵੀਡੀਓ 'ਤੇ ਜ਼ਿਆਦਾ ਹੋਣਗੇ। ਤੇ ਬਾਕੀ ਵੱਧ ਤੋਂ ਵੱਧ ਦੇਖਿਆ ਕਰੋ। ਜਿਹੜੇ ਤਗੜੇ ਯੂਟਿਊਬਰ ਨੇ, ਉਹਨਾਂ ਦੇ ਤਾਂ ਸਾਰੇ ਹੀ ਵਲੋਗ ਵੇਖਦਾ ਕੋਈ, ਹਰੇਕ ਕੋਈ। ਸਾਡੇ ਰੰਗਿਆਂ ਨੂੰ ਵੀ ਥੋੜ੍ਹੀ ਸਪੋਰਟ ਕਰੋ ਤਾਂ ਕਿ ਸਾਡਾ ਵੀ ਹੌਸਲਾ ਵਧੇ। ਵੀਡੀਓ ਬਣਾਉਣ 'ਤੇ ਬੜੀ ਮਿਹਨਤ ਲੱਗਦੀ ਏ, ਸਾਰਾ ਦਿਨ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵੀਡੀਓ ਬਣਾਉਣੀ ਪੈਂਦੀ ਏ, ਤੇ ਇਸ ਵਾਸਤੇ ਥੋੜ੍ਹੀ ਜਿਹੀ ਮਿਹਰਬਾਨੀ ਕੀਤੀ ਕਰੋ। ਤੇ ਹੋਰ ਖਰਚਾ ਤਾਂ ਨਹੀਂ ਆਉਂਦਾ ਇਸ ਚੀਜ਼ 'ਤੇ, ਵੀ ਇਕੱਲਾ ਲਾਈਕ ਅਤੇ ਸ਼ੇਅਰ ਹੀ ਕਰਨਾ ਹੁੰਦਾ ਅਤੇ ਕਮੈਂਟ ਕਰਨੇ ਹੁੰਦੇ ਨੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੁੰਦਾ ਹੈ। ਤੇ ਇੰਨਾ ਕੁਛ ਕਰ ਦਿਓ ਤਾਂ ਬੜੀ ਮਿਹਰਬਾਨੀ ਹੈ। ਵੀਡੀਓ ਵੇਖਣ ਵਾਸਤੇ ਧੰਨਵਾਦ, thank you, ਸ਼ੁਕਰੀਆ।